ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ, ਬਰਗਾੜੀ ਸ਼ਹਿਰ ਦੇ ਬਿਲਕੁਲ ਨੇੜੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵਪਾਰ ਦਾ ਕੰਮ ਆ ਤੇ ਨਾਮ ਗੁਰਪ੍ਰੀਤ ਆ ਬਾਈ ਦਾ। ਸਾਰੀ ਜਾਣਕਾਰੀ ਲੈਣੇ ਆ। ਤਿੰਨ ਜਾਨਵਰ ਬਾਈ ਦੇ ਕੋਲ ਇਸ ਟਾਈਮ ਮੌਜੂਦ ਆ, ਤਿੰਨੇ ਗਾਵਾਂ, ਇੱਕ ਤੋਕੜ ਗੱਬਣ ਚੈੱਕ ਪਾਸ ਦਿਖਾਊਂਗਾ, ਦੋ ਕੱਲੀਆਂ ਤੋਕੜਾਂ ਦਿਖਾਊਂਗਾ। ਕਿਹੜੇ ਕਿਹੜੇ ਜਾਨਵਰ ਦੀ ਕੀ ਡਿਟੇਲ ਆ, ਸਾਰੀ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ।
ਕੀ ਹਾਲ ਆ ਵੱਡੇ ਵੀਰੇ?
ਵਧੀਆ ਭਰਾ, ਠੀਕ ਠਾਕ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਭਰਾ, ਚੜ੍ਹਦੀ ਕਲਾ।
ਠੀਕ ਆ। ਅੱਛਾ, ਅੱਜ ਤਿੰਨ ਜਾਨਵਰ ਆ ਬਾਈ ਹਨਾ?
ਹਾਂਜੀ ਬਾਈ।
ਪਹਿਲੇ ਨੰਬਰ ਤੇ ਜਿਹੜੀ ਜਰਸੀ 'ਚ ਪੈਂਦੀ, ਇਹਦੀ ਕੀ ਡਿਟੇਲ ਆ ਬਾਈ?
ਬਾਈ ਇਹ ਤਿੰਨਾਂ ਦੀ ਗੱਭਣ ਆ, ਦੋ ਪੂਰੇ ਹੋ ਕੇ ਤੀਜਾ ਲੱਗਿਆ ਹੋਇਆ।
ਠੀਕ ਆ।
8 ਕਿਲੋ ਦੁੱਧ ਆ।
ਦੋਵੇਂ ਟਾਈਮ ਹੈ?
ਹਾਂ, ਦੋਨਵੇਂ ਟਾਈਮ ਆ।
ਠੀਕ ਆ ਬਾਈ, ਤੇ ਚਵਾ ਕਿਵੇਂ ਲੱਗਾ ਚੋਣ?
ਚਵਾ ਬਾਈ ਠੰਡੀ ਸੀਲ ਹੀ ਸੀ, ਉਹਨਾਂ ਦੇ ਘਰੇ ਵੀ ਮਾੜਾ ਮੋਟਾ ਇੱਕ ਅੱਧਾ ਦਿਨ ਕਰਿਆ ਜਿਹੜਾ ਮੁੰਡਾ ਲੈ ਕੇ ਆਈ, ਆਪਣੇ ਵੀ ਇੱਕ ਦੋ ਡੰਗ ਕਰਿਆ, ਮਾੜੀ ਮੋਟੀ ਕਰਦੀ ਆ ਪਰ ਇੰਨੀ ਨਹੀਂ।
ਠੀਕ ਆ, ਠੀਕ ਆ। ਬਾਲੀਆਂ ਨਹੀਂ ਮਾਰਦੀ ਤੇ ਨਿਆਣਾ
ਹਾਂ ਹਾਂ ਹਾਂ, ਕੋਈ ਦੋ ਨਿਆਣੇ ਲਾ ਲਾ ਫਿਰ ਕੋਈ ਚੱਕਰ ਨਹੀਂ।
ਦੋ ਨਿਆਣੇ ਲਾ ਕੇ ਵਧੀਆ। ਓਕੇ, ਠੀਕ ਆ,
ਹਾਂ, ਮਾੜਾ ਜਿਹਾ ਕ੍ਰੋਸ ਪਾਣ ਕਰਕੇ ਨਾ ਉਹ ਟੈਂਪੂ ਤੇ ਚੜ੍ਹ ਕੇ ਉਹਨਾਂ ਪਸ਼ੂ ਕਰ ਜਾਂਦਾ ਕਈ ਵਾਰੀ।
ਠੀਕ ਆ ਬਾਈ। ਜੇ ਉਹਦੇ ਚੋਣ ਚਾਣ ਚੰਗਾ ਲੱਗਾ?
ਚੂਮ ਪੂਰਾ ਚੰਗਾ ਵੀਰੇ।
ਠੀਕ ਆ। ਰੇਟ ਬਾਈ ਕੀ ਰਹੂਗਾ ਵੀਰੇ?
ਰੇਟ ਬਸ 30,000 ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ। ਕੱਢੀ ਬਾਹਰ ਨੂੰ ਤੋਰੀ ਭਰਾ ਇਹਨੂੰ ਮੜਾ, ਦੇਖਣ ਨੂੰ ਨਹੀਂ ਲੱਗਦੀ ਹਨਾ।
ਤੋਰ ਦਿਨ। ਹਾਂ ਨਹੀਂ ਨਹੀਂ, ਉਹ ਵੀ ਵੈਸੇ ਵੀ ਹੈ ਨਹੀਂ, ਆਹ ਨਹੀਂ ਵੀ ਉਹ ਫੂੰ ਫਾਂ ਕਰੂਗੀ ਜਾਂ ਲੱਤ ਮਾਰੂਗੀ ਨਾ।
ਠੀਕ ਆ, ਠੀਕ ਆ ਬਾਈ, ਠੀਕ ਆ। ਲੈ ਮਿੱਤਰੋ ਦੇਖ ਸਕ।
ਹਾਂ, ਬੰਦਾ ਯਾਰ ਦੋਸਤਾਂ ਨੇ ਦੱਸ ਕੇ ਦਿੱਤੀ ਸੀ, ਕਹਿੰਦਾ ਇੱਕ ਅੱਧਾ ਡੰਗ ਕਰ ਸਕਦੀ ਆ।
ਠੀਕ ਆ, ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ।
ਹਾਂ ਹਾਂ, ਕੋਈ ਮਾੜੀ ਨਹੀਂ, ਦੁੱਧ ਵੀ ਸੱਜਣਾ ਨਾ, ਛੋਟਾ ਭਾ ਛੋਟਾ ਬਾਈ, ਫੰਡਰ ਵੱਛੀ ਨਹੀਂ ਆਉਂਦੀ ਕਿ 15,000 ਤੋਂ ਘੱਟ ਕਿ ਨਹੀਂ,
ਵੈੜ ਚੰਗੀ ਆ ਉਂਝ ਹਨਾ, ਸਾਂਭਣ ਵਾਲੇ ਨੂੰ ਮਾੜੀ ਨਹੀਂ ਗੀ। 30,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਮਿੱਤਰੋ। ਤੋਕੜ ਗੱਪਣਾ, ਤੀਜਾ ਮਹੀਨਾ ਲੱਗਾ ਹੋਇਆ ਇਹਨੂੰ ਕਰਮ ਵਾਲੀ ਨੂੰ।
ਖੁੱਲਾ ਹੀ ਕਰ ਦਿਆਂਗੇ ਬਾਈ, ਕੋਈ ਨਹੀਂ।
ਵਹਿੜ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ, ਨਵਾਂ ਹਾਣ ਆ। ਬਾਕੀ ਗੱਲਬਾਤ ਤੁਸੀਂ ਚੋ ਕੇ ਦੇਖ ਹੀ ਲੈਣੀ ਆ ਜਾਂ ਪਾਸ ਕਰ ਲਿਓ, ਤੁਹਾਨੂੰ ਪਤਾ ਲੱਗ ਜਾਊਗਾ ਕਿਵੇਂ ਕਰਦੀ। ਬਾਹਲੀ ਹਿੱਲ ਜੁਲ ਨਹੀਂ ਕਰਦੀ, 100 ਦੇ ਵਿੱਚ 15-20 ਪੈਸੇ ਆ ਮਿੱਤਰੋ। ਅੱਛਾ, 2 ਨੰਬਰ ਵਾਲੀ ਗਾਂ ਬਾਈ ਜਿਹੜੀ ਡੱਬੀ।
2 ਨੰਬਰ ਵਾਲੀ ਥੱਲੇ 10 ਕਿਲੋ ਦੁੱਧ ਆ ਖੁੱਲਾ ਬਾਈ, ਤੇ 15 ਕੁ ਦਿਨ ਹੋਏ ਸੀਮਨ ਲੱਗੇ ਨੂੰ।
ਠੀਕ ਆ, ਠੀਕ ਆ ਬਾਈ,
ਹਾਂ, ਦੁੱਧ ਤਾਂ ਹੋਰ ਵੀ ਵਾਧੂ, ਰਿੰਗੀ ਜਾਂਦੀ, ਜੀ ਨਹੀਂ ਲਾਇਆ ਸੀ।
ਜੀ ਨਹੀਂ ਲਾਇਆ। ਠੀਕ ਆ ਬਾਈ। ਗਾਂ ਚੰਗੀ ਆ ਜਾਣਾ ਬਾਈ, ਗਾਂ ਚੰਗੀ ਆ।
ਹਾਂ, 10 ਕਿਲੋ ਖੁੱਲਾ। ਹਾਂਜੀ, ਗਾਂ ਚੰਗੀ, ਕੱਲੀ ਫਿੱਕੀ ਫਿੱਕੀ ਆ ਬਾਈ, ਅੰਗ ਪੈਰ ਬਹੁਤ ਚੰਗੇ ਆ।
ਮੂੰਹ ਮਾਂ ਦੀ ਬਹੁਤ ਸੋਹਣੀ, ਵੇਖੀ ਦੀ ਵਿਖਾਈ ਬੂਥਾ ਬੂਥਾ।
ਹਾਂ, ਜਾਤ ਬਰੀਡ ਪੂਰੀ ਟੌਪ,
ਹਾਂ ਲੈ ਮਿੱਤਰੋ ਦੇਖ ਸਕਦੇ ਆ ਤੁਸੀਂ ਘਰਾਂ ਦੀ। ਓਕੇ ਆ। ਲਿਆਈ ਬਾਈ, ਕਹਿਣ ਨੂੰ ਮੋੜ ਦੇ ਕਿਤੇ। ਲੇਵਾ ਲੂਵਾ ਵੀ ਚੰਗਾ ਹਨਾ ਬਾਈ ਗੁਰਪ੍ਰੀਤ?
ਕੱਦ ਕਾਠ ਪੂਰਾ ਵੀਰੇ, ਫੁੱਲ ਸਾਰੇ ਪਾਸਿਓਂ ਕਿਸੇ ਪਾਸ ਹੈ।
ਕਿੰਨੇ ਦੀ ਦੇ ਦਈਏ ਬਾਈ ਇਹ? ਕਿੰਨੇ ਦੀ ਦੇ ਦਈਏ?
ਇਹ ਬਸ 30,000 ਦੀ ਯੈਸ ਨੋ ਹੀ ਆ।
ਇਹ ਵੀ ਮਾਨਤਾ ਨਹੀਂ ਹੋ ਜੂ ਵਿੱਚੋਂ।
ਹਾਂ, ਬਸ ਕਰ ਦਿਆਂਗੇ, ਕੋਈ ਬਾਈ ਦੂਰ ਦੂਰ ਤੋਂ ਆਇਆ ਤਾਂ ਉਹਨਾਂ ਕੁ ਕਰ ਦਿਆਂਗੇ।
ਠੀਕ ਠੀਕ ਆ ਬਾਈ, ਠੀਕ। ਗਾਂ ਦੁੱਧ ਵਾਜੂਗੀ ਬਾਈ?
ਹਾਂ ਬਾਈ, ਦੁੱਧ 15-16 ਕਿਲੋ ਕਰਿਆ ਆਊਗੀ ਇਹ।
ਕਰ ਦੂਗੀ ਬਾਈ। ਨਹੀਂ ਠੀਕ ਆ ਬਾਈ, ਥਣ ਲੇਵਾ ਚੰਗਾ ਲੱਗਾ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਿਹਨਾਂ ਦੇ। ਨਹੀਂ ਠੀਕ ਆ। ਆ ਤੇ 3 ਨੰਬਰ ਵਾਲੀ ਬਾਈ।
ਇਹਦੇ ਥੱਲੇ 12 ਕਿਲੋ ਦੁੱਧ ਆ ਬਾਈ।
ਠੀਕ ਆ। ਚੋਣ ਕਿਵੇਂ ਲੱਗਾ ਬਾਈ?
ਚੋਣ ਪੂਰਾ ਪੋਲਾ, ਠੰਡੀ ਸੀਲ ਚੋਣ ਦੀ ਜਮਾ।
ਇਹ ਅੱਜ ਹੀ ਆਈ ਹੁਣੀ ਹਣੇ ਹਨਾ?
ਇਹ ਹਾਂ ਹੁਣੇ ਆਈ ਹਾਲੇ।
ਠੀਕ ਆ। ਪਲੀ ਪੁਲੀ ਚੰਗੀ ਆ ਬੈੜ ਹਨਾ?
ਹਾਂ, ਪਲੀ ਪੁਲੀ ਪੂਰੀ ਚੰਗੀ ਆ ਬਾਈ, ਗੋਦ ਵਾਲੀ ਆ ਯਾਰ।
ਦੁੱਧ ਕਿੰਨਾ? 12 ਕਿਲੋ।
12 ਕਿਲੋ ਹੈਗਾ ਹੁਣ ਇਸ ਟਾਈਮ ਦੁੱਧ ਤਾਂ 15-16 ਕਿਲੋ ਕਰਿਆ ਆਊਗੀ ਕਹਿੰਦੇ ਸੀ, ਬਣੀ ਆ ਬਾਈ, ਪਰ ਸੂਈ ਵੀ ਬਾਹਲੇ ਚਿਰ ਦੀ ਨਹੀਂ, ਢਾਈਆਂ ਕੁ ਮਹੀਨਿਆਂ ਦੀ ਆ।
ਠੀਕ ਆ ਬਾਈ। ਬਣੀ ਪੁਣੀ ਕੋਈ ਦੱਸਿਆ ਬਾਈ ਇਹ ਵੀ? ਠੀਕ ਆ, ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਹਾਂਜੀ।
ਇਹ ਕਿੰਨੇ ਦੀ ਦੇ ਦਿਆਂਗੇ?
ਇਹ ਬਸ 37,000 ਚੋਂ ਮਾਣ ਤਾਣ ਕਰ ਦਿਆਂਗੇ ਯਾਰ।
ਠੀਕ ਹੈ, ਬੰਨ੍ਹ ਦੇ ਬਾਈ ਇਹਨੂੰ।
ਹਾਂ।
ਮੂੰਹ ਮੱਥੇ ਲੱਗਦੀ ਵਹਿੜ ਹੈ।
ਹਾਂ ਹਾਂ।
ਨਹੀਂ ਠੀਕ ਆ, ਇਹ ਨੱਚਦੀ ਆ। ਗੁਰਪ੍ਰੀਤ ਖੁਸ਼ ਹੋ ਗਈ ਤੇਰੇ ਘਰੇ, ਮੈਨੂੰ ਲੱਗਦਾ ਇਹਨੂੰ ਦਾਣਿਆਂ ਦੇ ਗੱਟੇ ਦਿਸ ਗਏ ਉਹਨਾਂ ਨੂੰ ਕਰਕੇ ਹਾਂ, ਇਹਨੂੰ ਦਾਣੇ ਦੇ ਗੱਟੇ ਦਿਸ ਗਏ ਤਾਂ ਖੁਸ਼ ਹੋਈ ਆ।
ਦਾਣੇ ਦੇ ਗੱਟਿਆਂ ਦਾ ਹੀ ਕਮਾਲ ਆ।
ਹਾਂ, ਇਹ ਠੀਕ ਆ ਬਾਈ, ਓਕੇ। ਅੱਛਾ ਗੁਰਪ੍ਰੀਤ ਬਾਈ, ਨੰਬਰ ਕਿੰਨਾ ਵੀਰੇ?
ਹਾਂਜੀ।
ਨੰਬਰ?
9915814439 ਵੀਰੇ।
ਇੱਕ ਵਾਰੀ ਹੋਰ ਬੋਲ ਦੇ ਬਾਈ।
9915814439।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ। ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ।